ਸਿੱਖਾਂ ਦੀ ਆਵਾਜ਼ Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਮੋਹਾਲੀ ਦੇ ਵਿੱਚ ਲੱਗੇ ਹੋਏ ਕੌਮੀ ਇਨਸਾਫ ਮੋਰਚੇ ਦੇ ਬਾਰੇ। ਜਿਸ ਤਰ੍ਹਾਂ ਲਗਾਤਾਰ ਅਸੀਂ ਮੋਰਚੇ ਦੀਆਂ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਤੇ ਹਾਲ ਹੀ ਦੇ ਵਿੱਚ ਸੁਪਰੀਮ ਕੋਰਟ ਦੇ ਅੰਦਰ ਸੁਣਵਾਈ ਹੋਈ ਹੈ ਮੋਰਚੇ ਨੂੰ ਲੈ ਕੇ ਤੇ ਸੁਪਰੀਮ ਕੋਰਟ ਨੇ ਇੱਕ ਉਮੀਦ ਤੋਂ ਹਟ ਕੇ ਜਿਹੜਾ ਫੈਸਲਾ ਹੈ ਉਹ ਮੋਰਚੇ ਲਈ ਸੁਣਾਇਆ ਹੈ। ਕੀ ਫੈਸਲਾ ਸੁਣਾਇਆ ਹੈ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੋਰਚੇ ਦੇ ਕਨਵੀਨਰ ਪਾਲ ਸਿੰਘ ਫਰਾਂਸ ਨੇ, ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ Satluj TV ਤੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦਰਸ਼ਕਾਂ ਨੂੰ ਅਸੀਂ ਇਹ ਤੇ ਦੱਸਤਾ ਵੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਉਮੀਦ ਤੋਂ ਹਟ ਕੇ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਮੋਰਚੇ ਦੇ ਲਈ। ਹੁਣ ਤੁਸੀਂ ਆਪਣੀ ਜ਼ੁਬਾਨੀ ਦੱਸੋ ਕਿ ਸੁਪਰੀਮ ਕੋਰਟ ਨੇ ਮੋਰਚੇ ਨੂੰ ਲੈ ਕੇ ਕੀ ਕਿਹਾ ਹੈ ਤੇ ਕੀ ਕੀ ਸੁਣਵਾਈ ਦੇ ਵਿੱਚ ਗੱਲਾਂ ਹੋਈਆਂ ਨੇ।
ਇਹ ਜੀ ਥੋੜਾ ਜਿਹਾ ਪਿੱਛੇ ਜਾਣਾ ਪਊਗਾ। 9 ਅਪ੍ਰੈਲ 2024 ਨੂੰ ਇਸੇ ਸਾਲ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਸਟਿਸ ਸੰਧਾਵਾਲੀਆ ਜੀ ਦਾ ਆਰਡਰ ਆਇਆ ਸੀ। ਪੁਲਿਸ ਪੰਜਾਬ ਨੂੰ, ਯੂਟੀ ਨੂੰ, ਸੈਂਟਰ ਸਰਕਾਰ ਦੇ ਜਿਹੜੇ ਤਿੰਨੇ ਸੀ ਉੱਥੇ ਨੁਮਾਇੰਦੇ ਪੇਸ਼ ਹੁੰਦੇ ਸੀ ਵੀ ਇਹਨੂੰ ਜ਼ਬਰਦਸਤੀ ਮੋਰਚੇ ਨੂੰ ਚੁਕਾਇਆ ਜਾਵੇ ਔਰ ਇਹਨੂੰ ਰਾਹ ਖਾਲੀ ਕੀਤਾ ਜਾਵੇ। ਹਾਲਾਂਕਿ ਰਾਹ ਇੱਕ ਬੰਨੇ ਵਧੀਆ ਚੱਲਦਾ, ਇੱਕੋ ਬੰਨੇ ਦਾ ਪਾਸੇ ਦੇ ਸਾਡਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਉਹ ਵੀ ਥੋੜੀ ਜਗ੍ਹਾ 'ਚ ਆ। ਵੀ ਇਹਨੂੰ ਉੱਥੋਂ ਤੱਕ ਉਹਨੇ ਲਫ਼ਜ਼ ਵਰਤੇ ਸੀ 500 ਚਾਹੀਦਾ, ਪੁਲਿਸ ਅਫਸਰ ਚਾਹੀਦਾ, 500 ਚਾਹੀਦਾ, 1000, 2000, 5000, 20,000 ਕਿੰਨੇ ਚਾਹੀਦੇ, ਫੌਜ ਚਾਹੀਦੀ ਹੈ, ਇੰਨੀ ਫੌਜ ਚਾਹੀਦੀ ਹੈ, ਉਠਾਉਣਾ। ਉਹਨੇ ਫਿਰ ਇਹ ਸਾਡੇ ਨਾਲ ਵੀ, ਸਾਡੇ ਤੇ ਵੀ ਪ੍ਰੈਸ਼ਰ ਪਾਉਣਾ ਸ਼ੁਰੂ ਕੀਤਾ। ਪ੍ਰਸ਼ਾਸਨ ਨੇ ਨੇਚਰਲੀ ਪਾਉਣਾ ਸੀ ਵੀ ਤੁਸੀਂ ਮੋਰਚਾ ਚੁਕਾਓ। ਉਹਨਾਂ ਨੇ ਜਦੋਂ ਉਹਨਾਂ ਦਾ ਪ੍ਰੈਸ਼ਰ ਨਹੀਂ ਚੱਲਿਆ, ਉਹਨਾਂ ਨੇ ਦੇਖ ਲਿਆ ਵੀ ਇਹ ਮੋਰਚਾ ਉਠਾ ਨਹੀਂ ਸਕਦੇ, ਉਹ ਫਿਰ ਸੁਪਰੀਮ ਕੋਰਟ ਚਲੇ ਗਈ ਯੂਟੀ ਤੇ ਪੰਜਾਬ ਸਰਕਾਰ। ਉਹਨਾਂ ਨੇ ਸੁਪਰੀਮ ਕੋਰਟ 'ਚ ਜਾ ਕੇ ਕਿਹਾ ਵੀ ਆਹ ਜਿਹੜੀਆਂ ਸਰਕਾਰ ਇਹ ਆਪਣਾ ਹਰਿਆਣਾ ਹਾਈ ਕੋਰਟ ਦੇ ਜਿਹੜੇ ਜਸਟਿਸ ਕਹੇ ਸੀ ਵੀ ਉਚਿਤ ਸਮਾਂ ਹੁਣ ਕਿਸਾਨ ਖੇਤੀ 'ਚ ਕਣਕ 'ਚ ਰੁੱਝੇ ਹੋਏ ਵਾਢੀ 'ਚ, ਤੇ ਉਹਨਾਂ ਨੇ ਕਿਹਾ ਵੀ ਅਸੀਂ ਚੁਕਾ ਨਹੀਂ ਸਕਦੇ, ਮੂਹਰੇ ਇਲੈਕਸ਼ਨ ਆ ਰਹੀਆਂ ਤੇ ਇਦਾਂ ਉਹ ਚਲੇ ਗਏ। ਜਦੋਂ ਉਹਨਾਂ ਨੇ ਦੇਖ ਲਿਆ ਵੀ ਇਹਨਾਂ ਦੇ ਸਿਰੜ ਵਾ, ਦ੍ਰਿੜਤਾ, ਇਹਨਾਂ ਨੇ ਸਾਡੇ ਕਹਿਣ ਤੇ ਉੱਠਣਾ ਨਹੀਂ, ਵੀ ਇੱਥੇ ਲੜਾਈ ਝਗੜਾ ਕਲੇਸ਼ ਪਊਗਾ। ਤੇ ਉਹਨਾਂ ਨੇ ਇਹ ਵੀ ਦੇਖਿਆ ਸੀ ਵੀ ਅਸੀਂ ਦੋ ਵੱਡੇ ਪ੍ਰੋਗਰਾਮ ਕਰ ਚੁੱਕੇ ਸੀ, 26 ਜਨਵਰੀ 2023 ਨੂੰ ਤੇ 15 ਅਗਸਤ 2023 ਨੂੰ ਵੱਡੇ ਪ੍ਰੋਗਰਾਮ ਹੋਏ ਸੀ। ਲੱਖ ਤੋਂ ਉੱਤੇ ਇਕੱਠ ਸੀਗਾ ਆਪਣੇ 26 ਜਨਵਰੀ ਦਾ, ਇਦਾਂ ਹੀ ਸੀਗਾ 15। ਵੀ ਕਿਸੇ ਦੇ ਝਰੀਟ ਨਹੀਂ ਆਈ। ਪ੍ਰਸ਼ਾਸਨ ਨੂੰ ਇਹ ਵੀ ਸਮਝ ਸੀ ਬੰਦੇ ਜੈਨੂਅਨ ਬੰਦੇ ਨੇ, ਸਹੀ ਨੇ, ਤੰਗ ਨਹੀਂ ਕਰ ਰਹੇ, ਪਰੇਸ਼ਾਨੀ ਨਹੀਂ ਹੋ ਰਹੀ ਕਿਸੇ ਸਾਨੂੰ, ਪ੍ਰਸ਼ਾਸਨ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ, ਹਨਾ। ਇਸ ਕਰਕੇ ਉਹਦਾ ਕਾਰਨ ਉਹਨਾਂ ਨੇ ਦੇਖਿਆ ਵੀ ਇਹਨਾਂ ਨੂੰ ਉੱਠਣਾ ਨਹੀਂ ਸਾਡੇ ਕਹਿਣ ਤੇ, ਇਦਾਂ ਨਹੀਂ ਸੌਖੇ ਨਹੀਂ ਉੱਠਦੇ। ਉਹ ਸੁਪਰੀਮ ਕੋਰਟ ਚਲੇ ਗਏ। ਹੁਣ ਸੁਪਰੀਮ ਕੋਰਟ ਪਰਸੋਂ ਤਰੀਕ ਸੀ ਜੀ ਵੀ ਆਪਣੀ ਦੀ 20 ਅਗਸਤ ਦੀ। ਉਹਨਾਂ ਨੇ ਫੈਸਲਾ ਸੁਪਰੀਮ ਕੋਰਟ ਨੇ, ਉਹਨੇ 3-4 ਮਿੰਟ ਲੱਗੇ ਜੀ ਫੈਸਲੇ ਨੂੰ। ਇਹਨਾਂ ਨੇ ਆਪਣੀਆਂ ਦਲੀਲਾਂ ਦਿੱਤੀਆਂ ਵੀ ਇਹਨੂੰ ਮੋਰਚੇ ਨੂੰ ਉਠਾਉਣਾ ਜਾਂ ਕਰਨਾ। ਉਹ ਕਹਿੰਦੇ ਵੀ ਇਹ ਬੈਠੇ ਕਿਉਂ ਬੈਠੇ, ਆਹ ਮੰਗਾਂ ਨੇ ਇਹਨਾਂ ਦੀਆਂ। ਉਹ ਕਹਿੰਦੇ ਇਹਨਾਂ ਦੀਆਂ ਮੰਗਾਂ ਸੁਣੋ ਫਿਰ। ਉਹਨਾਂ ਨੇ 2-4 ਮਿੰਟ 'ਚ ਫੈਸਲਾ ਸੁਣਾਤਾ। ਸਾਡੇ ਵਕੀਲਾਂ ਦੀਆਂ ਲਿਖਤੀ ਵੈਸੇ ਤਾਂ ਦਿੱਤਾ ਹੋਇਆ ਸੀ ਸਾਰਾ ਵੀ ਅਸੀਂ ਬੈਠੇ ਕਿਉਂ, ਕਾਰਨ ਕੀ ਹੈ। ਅਸੀਂ ਤਾਂ ਤੁਹਾਡੇ ਮਾਧਿਅਮ ਥਰੂ ਵੀ ਕਹਿਣਾ ਚਾਹੁੰਦੇ ਵੀ ਜਾਂ ਤਾਂ ਭਾਰਤ ਤੇ ਪੰਜਾਬ ਸਰਕਾਰ ਕਹਿ ਦੇਵੇ ਜਿਹੜੇ bandi singh ਆ ਇਹ ਸਿੱਖ ਹੀ ਨਹੀਂ, ਇਹ ਨਾਗਰਿਕ ਨਹੀਂ ਸਾਡੇ, ਇਹ ਅਸੀਂ ਜੇਲ੍ਹਾਂ 'ਚ ਹੀ ਰੱਖਣੇ ਆ। ਜਾਂ ਉਹ ਕਹਿ ਦੇਣ ਸ੍ਰੀ ਗੁਰੂ ਗ੍ਰੰਥ ਸਾਹਿਬ ਲਈ ਅਸੀਂ ਨਹੀਂ ਕਾਨੂੰਨ ਬਣਾਉਣਾ, ਜੋ ਮਰਜ਼ੀ ਕੋਈ ਪਾੜੇ ਰੋੜੇ ਨਲੀਆਂ ਸਿੱਟੇ, ਸਾਨੂੰ ਕੋਈ ਫਰਕ ਨਹੀਂ, ਹੈ ਨਾ। ਜਾਂ ਉਹ ਕਹਿਣ ਵੀ ਗੁਰੂ ਗ੍ਰੰਥ ਸਾਹਿਬ ਨੂੰ 13 ਭਗਤ 14 ਭਗਤਾਂ ਦੀ ਗੁਰਬਾਣੀ ਹੈ ਵਿੱਚ ਵੱਖਰੀ ਵੱਖਰੀਆਂ ਜਾਤਾਂ ਸ਼੍ਰੇਣੀਆਂ ਵੱਖਰੀ ਭਾਰਤ ਦੇ ਹਿੱਸਿਆਂ 'ਚ, ਭਾਰਤ ਪੰਜਾਬ 'ਚ ਇਹਦੀ ਬੇਅਦਬੀ ਹੋ ਰਹੀ ਹੈ ਵੀ ਸਖਤ ਅਸੀਂ ਕਾਨੂੰਨ ਬਣਾਉਣ ਨੂੰ ਕਹਿੰਦੇ ਹਾਂ। ਚਲੋ ਉਹਨਾਂ ਨੇ ਸੁਣਵਾਈ ਕਰਕੇ ਉਹਨਾਂ ਨੇ ਫੈਸਲਾ ਸੁਣਾਤਾ। SPL ਜਿਹੜੀ ਸੀ ਉਹਨਾਂ ਨੇ ਗਰੰਟਰ ਕਰਤੀ ਵੀ ਇਹਨਾਂ ਨੂੰ ਤੁਸੀਂ ਉਠਾਇਆ ਨਹੀਂ ਜਾ ਸਕਦਾ, ਇਹਨੂੰ ਨਾ ਤੁਸੀਂ ਉਠਾਉਣਾ ਵਾ, ਤੁਸੀਂ ਇਹਨਾਂ ਨਾਲ ਗੱਲ ਕਰੋ, ਇਹ ਬੈਠੇ ਕਰੋ। ਹੁਣ ਇਹ ਪ੍ਰਸ਼ਾਸਨ ਕਰੇਗਾ ਕੀ ਗੱਲ ਹੈ। ਇਹ ਪਹਿਲੀ ਵਾਰੀ ਹੋਇਆ ਜੀ ਮੇਰੇ ਹਿਸਾਬ ਨਾਲ, ਕਿਸੇ ਨੂੰ ਹੋਰ ਹਿਸਟਰੀ ਪਤਾ ਹੋਵੇ ਵਧੀਆ ਚੰਗੀ ਤਾਂ ਦੱਸ ਸਕਦਾ ਮੈਨੂੰ ਵੀ ਭਾਰਤ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਹੋਇਆ ਵੀ ਚੰਡੀਗੜ੍ਹ ਗੁਰੂਆਂ ਦੇ ਚੰਡੀਗੜ੍ਹ ਦਾ ਰਸਤਾ ਰੋਕ ਕੇ 19 ਮਹੀਨੇ ਤਾਂ ਅੱਜ 15 ਦਿਨ ਹੋ ਗਏ ਤੇ ਕਿਸੇ ਨੂੰ ਨੁਕਸਾਨ ਨਹੀਂ ਹੋਇਆ ਜੀ। ਤੇ ਇੰਨੇ ਵੱਡੇ ਇਕੱਠ ਹੋਏ ਨੇ, ਕਿਸੇ ਨੂੰ ਨੁਕਸਾਨ ਨਹੀਂ ਹੋਇਆ। ਇੰਨੇ ਵੱਡੇ ਇਕੱਠ ਇਹ ਹਿਸਟਰੀ ਦੇ ਵਿੱਚ ਚੰਡੀਗੜ੍ਹ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਹਨੂੰ ਪਹਿਲਾਂ ਮੋਹਾਲੀ ਕਹਿੰਦੇ, ਹੋਇਆ ਨਹੀਂ ਇਕੱਠ। ਇਹ ਵੀ ਪਹਿਲੀ ਵਾਰੀ ਫੈਸਲਾ ਵੀ ਸੁਪਰੀਮ ਕੋਰਟ ਨੇ ਇੱਕ ਮੋਰਚਾ ਲੱਗੇ ਦੇ ਰਸਤਾ ਰੋਕੇ ਦੇ ਹੱਕ 'ਚ ਫੈਸਲਾ ਸੁਣਾਇਆ, ਕਦੀ ਨਹੀਂ ਹੋਇਆ ਮੇਰੇ ਜੋ ਮੈਨੂੰ ਸਮਝ ਤੇ ਫੇਰ ਸਾਡੀ ਕੋਈ ਪਾਰਟੀ ਨਹੀਂ, ਕੋਈ ਇਹ ਨਹੀਂ, ਕਿਉਂਕਿ ਸਾਨੂੰ ਕਿਸਾਨ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ, ਸਮਾਜਿਕ ਸ਼ਖਸੀਅਤਾਂ, ਮਜ਼ਦੂਰ ਸ਼੍ਰੇਣੀਆਂ ਜਾਂ ਹੋਰ ਸਾਡੀਆਂ ਬਹੁਤ ਹੈਲਪ ਕਰਦੇ ਨੇ।
ਤੁਹਾਡੇ ਤਜਰਬੇ ਦੇ ਮੁਤਾਬਿਕ।
ਇਸ ਕਰਕੇ ਲੋਕਾਂ ਦਾ ਸਿਰ ਤੇ ਦੇਖ ਕੇ ਗੁਰੂ ਦੀ ਕਿਰਪਾ, ਗੁਰੂ ਦਾ ਪ੍ਰਕਾਸ਼ ਉੱਤੇ ਨਿਤਨੇਮ ਹੁੰਦਾ, ਗੁਰਬਾਣੀ ਪੜ੍ਹੀ ਜਾਂਦੀ, ਅਖੰਡ ਪਾਠ ਹੁੰਦੇ, ਸਹਿਜ ਪਾਠ ਹੁੰਦੇ, ਤੇ ਗੁਰੂ ਨੇ ਕਿਰਪਾ ਕੀਤੀ ਆ। ਤੇ ਸਮਝ ਲਓ ਵੀ ਭਾਰਤ ਦੀ ਹਿਸਟਰੀ ਦੇ ਵਿੱਚ ਇੱਕ ਵੱਖਰਾ ਇੱਕ ਕਾਲਮ ਲਿਖਿਆ ਗਿਆ, ਵੱਖਰੀ ਹਿਸਟਰੀ ਲਿਖੀ ਗਈ ਵੀ ਮੋਰਚਾ ਇੰਨੇ ਸਿਰ ਤੋਂ ਸਮੂਥਲੀ ਚੱਲ ਰਿਹਾ ਤੇ ਸੁਪਰੀਮ ਕੋਰਟ ਨੇ ਇਹ ਫੈਸਲਾ ਸੁਣਾਤਾ ਵੀ ਤੁਸੀਂ ਮੋਰਚੇ ਨੂੰ ਉਠਾ ਨਹੀਂ ਸਕਦੇ,
ਕੁਝ ਵੀ ਹੋ ਜਾਏ ਮੋਰਚੇ ਨੂੰ ਉਠਾਇਆ ਨਹੀਂ ਜਾ ਸਕਦਾ ਜਦੋਂ ਤੱਕ ਮੰਗਾਂ।
ਇੱਕ ਕਿਸਮ ਦੀ ਕੌਮੀ ਇਨਸਾਫ਼ ਮੋਰਚੇ ਨੂੰ ਸੁਪਰੀਮ ਕੋਰਟ ਨੇ ਮਾਨਤਾ ਦੇ ਦਿੱਤੀ। ਅਸੀਂ ਕੋਈ ਰੈਲੀ ਕਰੀਏ, ਕੋਈ ਹੋਰ ਕਰੀਏ, ਸਰਕਾਰ ਸਾਨੂੰ ਰੋਕ ਨਹੀਂ ਕੌਮੀ ਇਨਸਾਫ਼ ਮੋਰਚੇ ਦੀਆਂ ਇਹਨਾਂ ਮੰਗਾਂ ਨੂੰ ਲੈ ਕੇ, ਜਿਹੜੀਆਂ ਸਾਡੀਆਂ ਮੰਗਾਂ ਨੇ।
ਉਸ ਵੇਲੇ ਪੰਜਾਬ ਤੇ ਹਰਿਆਣਾ ਸਰਕਾਰਾਂ ਦੇ ਨੁਮਾਇੰਦਿਆਂ ਦਾ ਰਿਐਕਸ਼ਨ ਕੀ ਸੀ, ਕਿਉਂਕਿ ਉਹੀ ਤੁਹਾਨੂੰ ਸੁਪਰੀਮ ਕੋਰਟ ਲੈ ਕੇ ਗਏ ਸੀ?
ਬਿਲਕੁਲ ਜੀ, ਇਹਨਾਂ ਦੇ 4-5 ਸੀ, ਮੇਰੇ ਕੋਲ ਉਹਨਾਂ ਦੀ ਲਿਸਟ ਵੀ ਪਈ ਆਰਡਰ ਦੀ ਉੱਥੇ ਦੀ। ਇਹ ਗਏ ਸੀਗੇ ਜੀ, ਸਰਕਾਰੀ ਵਕੀਲ ਵੀ ਜਾਂਦੇ, ਸਿਸਟਮ ਵੀ ਜਾਂਦੇ ਨੇ, ਪੁਲਿਸ ਦੇ DSP ਸਾਹਿਬ ਵੀ ਜਾਂਦੇ ਨੇ, SSP ਵੀ ਜਾਂਦੇ ਨੇ, ਐਸ ਤਾਂ DSP ਸਾਹਿਬ ਗਏ ਸੀ। ਇਹਨਾਂ ਦਾ ਰਿਐਕਸ਼ਨ ਕੀ ਸੀ? ਇਹ ਸਭ ਤੋਂ ਹੈਰਾਨ ਸਨ ਵੀ ਜਿਹੜਾ ਅਸੀਂ ਵਕੀਲ ਕੀਤੇ ਉਹ ਬਹੁਤ ਸੀਨੀਅਰ ਨੇ, ਇਹ ਉਹਨੂੰ ਸਲੂਟ ਮਾਰ ਰਹੇ ਸੀ ਵੀ ਐਡੇ ਐਕਸਪਰਟ ਜਿਹੜੇ ਮਾਰ ਇੰਨੇ ਮਹਿੰਗੇ ਤੁਸੀਂ ਵਕੀਲ ਕੀਤੇ ਆ, ਹਨਾ ਵੀ। ਤੇ ਸਾਨੂੰ ਤਾਂ ਦੁੱਖ ਸੀ, ਅਸੀਂ ਤਾਂ ਕਰਨੇ।
ਪੰਜਾਬ ਸਰਕਾਰ ਦੇ ਨੁਮਾਇੰਦੇ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਨੁਮਾਇੰਦੇ ਵਕੀਲਾਂ ਨੂੰ ਸਲੂਟ
ਮਾਰਦੇ ਸੀ। ਜਿਹੜੇ ਉਹ ਸਾਡੇ ਕੋਲਨ ਸਾਹਿਬ ਨੇ, ਉਹ ਸਾਊਥ ਇੰਡੀਅਨ ਨੇ, ਬਹੁਤ ਸੀਨੀਅਰ ਵਕੀਲ ਨੇ, ਉਹਨਾਂ ਨੂੰ ਅਵਾਰਡ ਮਿਲਿਆ ਹੋਇਆ ਆਪਣੇ ਹਿਊਮਨ ਰਾਈਟਸ ਦੇ ਕੇਸਾਂ ਦਾ ਰਾਸ਼ਟਰਪਤੀ ਅਵਾਰਡ। ਜਿਹੜੇ ਸਾਡੇ ਵਕੀਲ ਨੇ ਉਹਨਾਂ ਦੀ ਇੱਕ ਟੀਮ ਆ ਪੂਰੀ ਦੀ ਪੂਰੀ, ਉਹਦੇ ਵਿੱਚ ਇੱਕ ਬਰਿਸਟਰ ਗੋਰੀ ਵੀ ਆ ਆਪਣੇ ਉੱਥੇ ਦੀ ਬੌਰਨ ਇੰਗਲੈਂਡ ਦੀ ਜਿਹੜੀ ਕੰਮ ਕਰ ਰਹੀ ਆ ਨਾਲ, ਲੜਕੀ ਪੰਜਾਬ ਦੀ ਹੈ, ਦੋ ਦਿੱਲੀ ਦੇ ਨੇ, ਟੀਮ ਆ ਪੂਰੀ। ਉਹਨਾਂ ਨੇ ਟੀਮ ਨੇ ਕੇਸ ਹੀ ਇੰਨਾ ਸੋਹਣਾ ਰੱਖਿਆ। ਗੱਲ ਤਾਂ ਸਹੀ ਤਾਂ ਵੀ ਇਹ ਬੈਠੇ ਕਿਉਂ, ਪਹਿਲਾਂ ਉਹ ਤਾਂ ਸੁਣਿਆ ਜਾਵੇ ਵੀ ਇਹ ਕਿਉਂ ਬੈਠੇ, ਇਹ ਸਹਾਈ ਥੋੜ੍ਹਾ ਵੀ 19 ਮਹੀਨੇ ਤੋਂ ਆਪਣੀਆਂ ਤੰਬੂਆਂ 'ਚ ਬੈਠੇ ਹੋਣ, ਅਕਸਰ ਕੋਈ ਖਾਸ ਕਾਰਨ ਹੋਊਗਾ। ਹੁਣ ਸਰਕਾਰ ਤੇ ਦੇਖੋ ਕੀ ਦਬਾਅ ਬਣਦਾ, ਕੀ ਬਣਦੀ ਉਹ ਸੁਪਰੀਮ ਕੋਰਟ ਦੇ ਆਰਡਰ ਸੋਚਦੀ ਆ। ਹੁਣ ਦੇਖਾਂਗੇ ਅਗਲਾ ਫਿਊਚਰ ਕੀ ਹੁੰਦਾ ਵੀ ਗੱਲ, ਪਰ ਅਸੀਂ ਤਾਂ ਉੱਠ ਹੀ ਖੜੋਣਾ ਜੀ। ਅਸੀਂ ਥੋੜ੍ਹਾ ਇੱਥੇ ਕੋਈ ਅਸੀਂ ਇੱਥੇ ਖੇਤ ਆਪਣੇ ਵਲ ਲਏ ਆ ਜਾਂ ਕੋਈ ਬਿਲਡਿੰਗਾਂ ਸਾਰ ਲਈਆਂ। ਅਸੀਂ ਤਾਂ ਜਦੋਂ ਸਾਡਾ ਇਹ ਹੱਕ, ਸਾਡੀਆਂ ਮੰਗਾਂ ਮੰਨਣਗੇ, ਮੰਗਾਂ ਤੇ ਪੂਰੀਆਂ ਕਰਨਗੇ, ਅਸੀਂ ਚੱਲ ਜਾਂਗੇ, ਉੱਠ ਕੇ ਚੱਲ ਜਾਂਗੇ। ਇੰਨਾ ਕੁ ਸਾਡਾ ਕੰਮ ਆ।
ਜਿਸ ਤਰ੍ਹਾਂ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ bandi singh ਕੈਦ ਨੇ, ਉਹਨਾਂ ਦੀ ਰਿਹਾਈ ਨੂੰ ਲੈ ਕੇ ਵੀ ਕੋਈ ਪਟੀਸ਼ਨ ਜਾਂ ਕੋਈ ਫਾਈਲ ਸਬਮਿਟ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ?
ਬਿਲਕੁਲ ਕੀਤੀਆਂ ਜੀ, ਇਹਦੇ ਨਾਲ ਹੀ ਹੋਣੀ ਆ ਜੀ। ਇਹ ਤਾਂ ਸਿਰਫ ਮੋਰਚੇ ਪ੍ਰਤੀ ਸੀ ਸਰ। ਸਾਨੂੰ ਸਮਝ ਪੈ ਗਈ ਆ ਵੀ ਕਿੱਦਾਂ ਛੁੱਟਣੇ ਆ ਇਹ bandi singh, ਕਿੱਦਾਂ ਰਿਹਾ ਹੋਣੇ। ਉਹ ਆਉਣ ਵਾਲੇ ਸਮੇਂ 'ਚ ਛੇਤੀ ਗੁਰੂ ਕਿਰਪਾ ਕਰਨਗੇ, bandi singh ਰਿਹਾ ਹੋਣਗੇ, ਸਾਨੂੰ ਪੂਰਾ ਯਕੀਨ ਆ ਜੀ।
ਮੇਰੇ ਖਿਆਲ ਦੇ ਵਿੱਚ ਤਿੰਨ bandi singh ਹੁਣ ਤੱਕ ਰਿਹਾ ਹੋ ਚੁੱਕੇ ਨੇ ਮੋਰਚੇ ਤੋਂ ਬਾਅਦ। ਜਾਣਨਾ ਚਾਹਾਂਗੇ ਕੌਣ-ਕੌਣ ਨੇ ਤੇ ਕੀ ਕੀ ਕੇਸਿਸ ਸੀ ਉਹਨਾਂ ਤੇ?
ਇਹਨਾਂ ਦੇ ਕੇਸ ਜਿਹੜੇ ਸਾਰੇ bandi singh ਨੇ, ਨੌ ਨੇ ਜੀ। ਮਤਲਬ ਜਿਹਨੂੰ ਅਸੀਂ bandi singh ਉਹਨਾਂ ਮੰਨੇ ਜਿਹੜੀ ਕਿ ਕੈਦਾਂ ਕੱਟ ਚੁੱਕੇ ਨੇ 25 25, 30 30 ਸਾਲ, ਤਕਰੀਬਨ ਕੋਈ ਇੱਕ 33 ਸਾਲ ਆ, ਕੋਈ 28, 29 ਸਾਲ ਤੋਂ ਘੱਟ ਤਾਂ ਕੋਈ ਨਹੀਂ ਗਾ।
ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ।
ਇਹਨਾਂ 'ਚ ਲਖਵਿੰਦਰ ਸਿੰਘ ਆ ਜੀ, ਸ਼ਮਸ਼ੇਰ ਸਿੰਘ ਨੇ ਜੀ, ਗੁਰਮੀਤ ਸਿੰਘ ਨੇ, ਇਹ ਤਿੰਨ ਛੁੱਟੇ ਨੇ, ਉਹਨੂੰ ਕਹਿੰਦੇ ਪ੍ਰੀ ਮੈਚੁਰ ਬੇਲ। ਲਖਵਿੰਦਰ ਸਿੰਘ ਦੀ ਜਿਹੜੀ ਪ੍ਰੀ ਮੈਚੁਰ ਬੇਲ ਤੋਂ ਬਾਅਦ ਉਹਦੀ ਜਿਹੜੀ ਪੋਜ਼ਿਟਿਵ ਰਿਪੋਰਟ ਆ, ਉਹ ਚਲੀ ਗਈ ਆ ਦਿੱਲੀ ਨੂੰ। ਇਹ ਪੱਕੀ ਰਿਹਾਈ ਹੋਮ ਮਿਨਿਸਟਰੀ ਦਿੱਲੀ ਨੇ ਕਰਨੀ ਹੈ ਜੀ, ਇੰਡੀਆ ਨੇ ਕਰਨੀ ਹੈ। ਤੇ ਜਿਹੜੀ ਸ਼ਮਸ਼ੇਰ ਸਿੰਘ ਸੇ ਹੈਗੀ ਆ ਗੁਰਮੀਤ ਸਿੰਘ ਦੀ, ਉਹਨਾਂ ਦੀ ਹਜੇ ਪੋਜ਼ਿਟਿਵ ਰਿਪੋਰਟ ਉੱਥੇ ਗਈ ਨਹੀਂ। ਉਹ ਦੋ ਇੱਥੇ ਨੇ, ਉਹ ਦੋ ਵਾਰੀ, ਇੱਕ 3 ਦਿਨ ਲਈ, ਇੱਕ ਸ਼ਮਸ਼ੇਰ ਸਿੰਘ 3 ਦਿਨ ਲਈ, ਗੁਰਮੀਤ ਸਿੰਘ 136 ਦਿਨ ਲਈ ਜੇਲ੍ਹ 'ਚ ਦੁਬਾਰਾ ਜਾ ਚੁੱਕੇ ਨੇ। ਹੁਣ ਉਹਨਾਂ ਦੀ ਪੋਜ਼ਿਟਿਵ ਰਿਪੋਰਟ ਜਾਊਗੀ, ਉਹ ਸੈਂਟਰ ਸਰਕਾਰ ਨੂੰ ਜਦੋਂ ਜਾਣੀ, ਉਹ ਪੰਜਾਬ ਸਰਕਾਰ ਨੇ ਤੇ ਯੂਟੀ ਨੇ ਭੇਜਣੀ ਹੈ। ਉਸ ਤੋਂ ਬਾਅਦ ਫਿਰ ਹੋਮ ਮਿਨਿਸਟਰੀ ਨੇ ਕਰਨਾ। ਇਹ ਤਾਂ ਕੇਸ ਇਹ ਨੇ। ਜਿਹੜਾ ਪਰਮਜੀਤ ਸਿੰਘ ਭਿਉਰਾ, ਉਹਦਾ ਪੂਰਾ ਹੱਕ ਆ ਜੀ ਪੈਰੋਲ ਲੈਣ ਦਾ, ਪ੍ਰੀਮੈਚੁਰ ਬੇਲ ਲੈਣ ਦਾ ਵੀ। ਉਹਦੀ ਅਪਲਾਈ ਕੀਤੀ ਸੀ, ਉਹ ਥੋੜ੍ਹੀ ਜਿਹੀ ਗਲਤੀ ਹੋ ਗਈ ਜਾਂ ਜੋ ਵੀ ਕਿਸੇ ਨੇ ਕੀਤਾ, ਉਹਨਾਂ ਨੇ ਸਾਡੇ ਥਰੂ ਨਹੀਂ ਹੋਈ, ਉਹ ਉਹਨਾਂ ਦੀ ਜਿਹੜੀ ਉਹ ਰਿਜੈਕਟ ਹੋ ਗਈ ਆ ਜਿਹੜੀ ਬੇਲ ਆ, ਕਿਉਂਕਿ ਉਹ ਇਹ ਬੇਲ ਦੀ, ਪ੍ਰੀ ਮੈਚੁਰ ਬੇਲ ਲਈ ਪਹਿਲਾਂ ਪੈਰੋਲ ਹੋਣੀ ਜ਼ਰੂਰੀ ਆ। ਜਦੋਂ ਪੈਰੋਲ ਹੋ ਜਾਂਦੀ ਆ 45 ਦਿਨ ਦੀ, ਜਦੋਂ ਬੰਦੇ ਦਾ ਗੁੱਡ ਕੰਡਕਟ ਬਣਦਾ, ਉਹਦੇ ਵਿੱਚ ਜੇਲ੍ਹ ਚੋਂ ਛੱਡ ਵਾਪਸ ਬਾਹਰ ਜਾ ਕੇ ਵਾਪਸ ਆ ਗਿਆ, ਉਸ ਤੋਂ ਬਾਅਦ ਪ੍ਰੀ ਮੈਚੁਰ ਬੇਲ ਸੌਖੀ ਹੋ ਜਾਂਦੀ। ਪ੍ਰੀ ਮੈਚੁਰ ਬੇਲ ਨੂੰ ਪੰਜਾਬੀ 'ਚ ਕਹਿੰਦੇ ਆ ਜੀ ਨਕਸ਼ਾ। ਪੰਜਾਬ ਨਕਸ਼ਾ ਤੋਰਦਾ ਵਾ, ਜੇਲ੍ਹ ਤੋਰਦੀ ਆ ਵੀ ਬੰਦੇ ਨੇ ਇੰਨੀ ਜੇਲ੍ਹ ਕੱਟ ਲਈ, ਇਹਦਾ ਗੁੱਡ ਕੰਡਕਟ ਆ, ਇਹ ਛੁੱਟੀਆਂ ਵੀ ਕੱਟਿਆ, ਇਹਨੂੰ ਕੋਈ ਤੰਗੀ ਨਹੀਂ। ਉਹ ਫਿਰ ਗਵਰਨਰ 90 ਦਿਨ ਲਈ ਫਾਈਲ ਰੱਖਦਾ, ਜਦੋਂ ਕੁਛ ਕਰਦਾ ਨਹੀਂ, ਫਿਰ ਉਹਨੂੰ ਪ੍ਰੀ ਮੈਚੁਰ ਬੇਲ ਦਿੱਤੀ ਜਾਂਦੀ। ਉਸ ਤੋਂ ਬਾਅਦ ਫਿਰ ਗਵਰਨਰ ਪੋਜ਼ਿਟਿਵ ਰਿਪੋਰਟ ਭੇਜਦਾ, ਸਾਰੀ ਕੁਛ ਸਰਕਾਰ ਸਟੇਟ ਭੇਜਦੀ ਆ, ਉਹ ਚਲੇ ਜਾਂਦੀ ਉੱਥੇ।
ਪੋਜ਼ਿਟਿਵ ਰਿਪੋਰਟ ਦੇਣੀ ਗਵਰਨਰ ਦੇ ਹੱਥ 'ਚ ਹੁੰਦੀ ਹੈ?
ਉਹ ਨਹੀਂ ਜੀ, ਉਹ ਹੁੰਦੀ ਸਾਰੀ ਸਰਕਾਰ ਦੇ ਹੱਥ 'ਚ। ਐਸਐਸਪੀ ਨੇ ਦੇਣੀ ਹੁੰਦੀ ਆ, ਡੀਸੀ ਨੇ ਦੇਣੀ ਹੁੰਦੀ ਆ, ਯੂਟੀ ਨੇ ਦੇਣੀ ਹੁੰਦੀ ਆ। ਸਰਕਾਰ ਨੇ ਚਾਰ ਕੁ ਉਹਦੀਆਂ ਰਿਪੋਰਟਾਂ ਹੁੰਦੀਆਂ ਨੇ, ਉਹ ਜਾਂਦੀਆਂ ਨੇ। ਉਹਦੇ ਭਿਉਰੇ ਦੀ ਵੀ ਹੋ ਸਕਦੀ ਹੈ ਜੀ, ਜਗਤਾਰ ਸਿੰਘ ਤਾਰਾ ਦਾ ਪ੍ਰੋਬਲਮ, ਉਹਦਾ ਹਜੇ ਤੱਕ ਕੇਸ ਚੱਲਦਾ ਜੀ, ਜਦੋਂ ਪੈਂਡ ਕੇਸ ਆਉਂਦਾ ਉਹਦਾ ਹੱਕ ਆ। ਬਾਕੀ ਜਿਹੜੇ ਇਹ ਹੈਗੇ ਨੇ, ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ, ਉੱਤੇ ਹਜੇ ਕੇਸ ਚੱਲਦਾ, ਉਹਨੂੰ ਬਿਨਾਂ ਕਾਨੂੰਨ ਤੋਂ ਗੈਰ ਕਾਨੂੰਨੀ ਤੌਰ ਤੇ ਦਿੱਲੀ ਵਿੱਚ ਰੱਖਿਆ ਗਿਆ। ਉਹਦਾ ਕੋਈ ਕੇਸ ਨਹੀਂ ਦਿੱਲੀ 'ਚ, ਸਰਕਾਰ ਕੋਲ ਕੋਈ ਹੱਕ ਨਹੀਂ। ਅਸੀਂ ਕਰਾਂਗੇ ਲੜਾਈ, ਉਹਨੂੰ ਪੰਜਾਬ 'ਚ ਲਿਆਵਾਂਗੇ। ਜਦੋਂ ਪੰਜਾਬ 'ਚ ਆਊਗਾ ਫਿਰ ਉਹਨੂੰ ਪੈਰੋਲ ਮਿਲੂਗੀ, ਛੁੱਟੀ। ਉਹ ਜਦੋਂ ਛੁੱਟੀ ਕੱਟ ਕੇ ਜਾਏਗਾ ਫਿਰ ਗੁੱਡ ਕੰਡਕਟ ਤੇ ਉਹਨੂੰ ਪ੍ਰੀ ਮੈਚੁਰ ਬੇਲ ਹੋ ਸਕਦੀ ਜਾਂ ਪੱਕੀ ਰਿਹਾਈ ਵੀ ਸੁਪਰੀਮ ਕੋਰਟ ਕਰ ਸਕਦੀ।
ਦਿੱਲੀ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਪੈਰੋਲ ਨਹੀਂ ਮਿਲ ਸਕਦੀ?
ਨਹੀਂ, ਉਹ ਦੇਖੋ ਉੱਥੇ ਫੇਰ ਉੱਥੇ ਉਹਦੇ ਲਈ ਘਰ ਚਾਹੀਦਾ, ਉੱਥੇ ਚਾਹੀਦਾ ਵੀ ਕਿੱਥੇ ਘਰ ਰਹਿਣਾ, ਪੈਰੋਲ ਛੁੱਟੀ ਕਿੱਥੇ ਸਟੇਟ ਤੋਂ ਬਾਹਰ।
ਸਟੇਟ ਤੋਂ ਬਾਹਰ ਨਹੀਂ ਜਾ ਸਕਦੇ।
ਹਾਂਜੀ, ਉਹਦੇ ਲਈ ਇਹ ਹੈ ਜੀ, ਅਸੀਂ ਕੋਸ਼ਿਸ਼ ਕਰ ਰਹੇ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਦੀ ਜਿਹੜੀ ਪੱਕੀ ਰਿਹਾਈ ਕੀਤੀ ਜਾਵੇ, ਕਿਉਂਕਿ ਸਰਕਾਰ ਉਹਦੇ ਉੱਤੇ ਉਹ ਪਟੀਸ਼ਨ ਪਾਵਾਂਗੇ, ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਜਿੰਨੀ ਲੜਾਈ ਲੜਾਂਗੇ। ਜਿਹੜੇ ਦੂਏ ਦੋ ਕੇਸ ਨੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹਦੇ ਦਿੱਲੀ ਦਾ ਕੇਸ ਹੈ ਜੀ, ਗੁਰਦੀਪ ਸਿੰਘ ਖੈੜਾ ਦਾ ਹੈਗਾ ਕਰਨਾਟਕਾ ਦਾ ਕੇਸ। ਉਹ ਕਰਨਾਟਕਾ ਨੂੰ ਪੁੱਛੀਦਾ, ਉਹ ਕਹਿੰਦੇ ਦਿੱਲੀ ਹੋਮ ਮਿਨਿਸਟਰੀ ਛੱਡਣਾ, ਹੋਮ ਮਿਨਿਸਟਰੀ ਨੂੰ ਕਹੀਦਾ, ਉਹ ਕਹਿੰਦੇ ਕਰਨਾਟਕਾ ਨੇ ਛੱਡਣਾ। ਉਹ ਵਿੱਚ ਵਿਚਾਲੇ ਅਸੀਂ ਉਹਦੀ ਰਿਪੋਰਟ ਲੱਭੀ ਆ ਤੇ ਉਹ ਦੇਖਾਂਗੇ ਹੁਣ ਕੀ ਹੁੰਦਾ। ਜੇ ਅਸੀਂ ਪਹਿਲਾਂ ਗੁਰਦੀਪ ਸਿੰਘ ਖੈੜਾ ਨੂੰ ਪੁੱਛਿਆ ਜਾ ਕੇ, ਸਾਡੇ ਵਕੀਲ ਗਏ ਸੀ ਤੇ ਵੀਰ ਜੀ ਹੋਣੀ ਗੁਰਸ਼ਰਨ ਸਿੰਘ, ਇੰਦਰਵੀਰ ਸਿੰਘ ਜਿਹੜੇ ਜਥੇਦਾਰ ਦੀ ਮੁਲਾਕਾਤ ਕਰਦੇ ਨੇ ਫੀਚਰ, ਜਸਵਿੰਦਰ ਸਿੰਘ, ਤਿੰਨਾਂ ਨੂੰ ਭੇਜਿਆ ਵੀ ਤੁਸੀਂ ਦੱਸੋ ਵੀ ਆਹ ਤਰੀਕਾਕਾਰ ਆ, ਸਾਨੂੰ ਉੱਥੇ ਹਾਈ ਕੋਰਟ ਜਾਣਾ ਪੈਣਾ ਸੀ, ਕੌਮੀ ਇਨਸਾਫ ਮੋਰਚੇ ਲਾਈਏ ਕਿ ਨਾ ਲਾਈਏ? ਉਹ ਕਹਿੰਦੇ ਨਹੀਂ, ਮੇਰਾ ਇੱਥੇ ਕੰਮ ਬਣ ਜਾਣਾ। ਅਸੀਂ ਕਿਹਾ ਠੀਕ ਆ ਜੀ, ਵੀ ਜੇ ਤੁਹਾਡਾ ਇੱਥੇ ਕੰਮ ਇਦਾਂ ਹੀ ਬਣਦਾ ਵਾ, ਆਪਾਂ ਨੂੰ ਕਾਹਤੋਂ ਹਾਈ ਕੋਰਟ ਜਾਣ ਦੀ ਲੋੜ ਆ ਜਾਂ ਇਦਾਂ ਦਾ ਕਰਨ ਦੀ ਲੋੜ ਆ। ਬਸ ਇੰਨੀ ਇਹਨਾਂ ਬਾਰੇ ਸਾਰਾ ਕੁਝ ਜੋ ਜਾਣਕਾਰੀ ਇਹ ਆ। ਜੋ ਹੈਗਾ ਬਲਵੰਤ ਸਿੰਘ ਜੀ ਨੇ ਰਾਜੋਆਣਾ ਫਾਂਸੀ ਦਾ, ਜਿਨ੍ਹਾਂ ਨੂੰ ਹੋਇਆ ਹੋਇਆ ਆਰਡਰ, ਜਿਨ੍ਹਾਂ ਦੀ ਰੋਕ ਲੱਗੀ ਫਾਂਸੀ ਉਹ ਕਰਨੀ ਆ ਜੀ ਆਪਣੇ ਨੇ ਰਾਸ਼ਟਰਪਤੀ ਨੇ।
ਸਟੇ ਲੱਗੀ ਹੋਈ ਹੈ,
ਉਹ ਹੋਮ ਮਿਨਿਸਟਰੀ ਨੇ ਕਹਿਣਾ ਤਾਂ ਰਾਸ਼ਟਰਪਤੀ ਨੇ ਕਰਨੀ ਹੈ। ਉਹ ਰਾਸ਼ਟਰਪਤੀ ਨੂੰ ਦਬਾਅ ਪਾਇਆ ਜਾਊਗਾ, ਪਾਇਆ ਜਾਵੇ ਤਾਂ ਫੇਰ ਹੋਊਗਾ। ਪਰ ਅਸੀਂ ਸੋਚਦੇ ਸਟੈਪ ਬਾਈ ਸਟੈਪ ਚੱਲਦੇ ਆ, ਅਸੀਂ ਉਹ ਵੀ ਦਬਾਅ ਬਣਾਵਾਂਗੇ। ਅਸੀਂ ਹਰ ਸੰਭਵ ਕੋਸ਼ਿਸ਼ ਕਰਨੀ ਆ, ਆਖਰੀ ਸਾਹਾਂ ਤੱਕ ਕੋਸ਼ਿਸ਼ ਕਰਨੀ ਆ ਕਿ ਕੋਈ ਵੀ bandi singh ਇਹਨਾਂ ਚੋਂ ਜੇਲ੍ਹ 'ਚ ਨਾ ਰਵੇ। ਅਸੀਂ ਛਡਾਉਣ ਤੱਕ ਇਹ ਮੋਰਚਾ ਲੱਗਣਾ।
ਭਾਈ ਸਾਹਿਬ, ਇਹ ਵੀ ਜਾਣਨਾ ਚਾਹਾਂਗੇ ਕਿ ਮੋਰਚੇ ਦੇ ਕਿੰਨੇ ਮੈਂਬਰਸ ਸੁਪਰੀਮ ਕੋਰਟ ਸੁਣਵਾਈ ਤੇ ਗਏ ਸੀ?
ਅਸੀਂ ਤਿੰਨ ਚਾਰ, ਚਾਰ ਕੁ ਜਣੇ ਜਾਂਦੇ ਜੀ। ਜ਼ਿਆਦਾ ਉੱਥੇ ਰਸ਼ ਪਾਉਣ ਲਈ ਕਾਰਡ ਬਣਾਉਣਾ ਪੈਂਦਾ, ਥੋੜ੍ਹਾ ਜਿਹਾ ਕੰਪਲਿਕੇਸ਼ਨ ਨੇ ਉਹਨਾਂ ਦੀਆਂ।
ਇੱਕ ਟੀਮ ਹੁੰਦੀ ਹੋਏਗੀ।
ਇਹ ਟੀਮ ਹੀ ਵਾਰੀ ਵਾਰੀ ਜਾਂਦੇ, ਜਿਹੜਾ ਜਾਣਾ ਉੱਥੇ ਕਾਰਡ ਬਣਦਾ ਜੀ ਟੈਂਪਰੇਰੀ, ਉਹ ਉੱਥੇ ਦਾ ਵਕੀਲ ਲਿਖ ਕੇ ਦੇਵੇ, ਉਹ ਦੋ ਤਿੰਨ ਜਣੇ ਜਾਂਦੇ ਨੇ ਵਾਰੀ ਵਾਰੀ, ਜਿਹੜੇ ਵੀ ਜਾਂਦੇ ਨੇ। ਇੱਕ ਦੋ ਵਕੀਲ ਜਾਂਦੇ ਨੇ ਇੱਥੋਂ, ਕੋਈ ਵੀ ਜਾਂਦਾ, ਗੁਰਸ਼ਰਨ ਸਿੰਘ ਜਾਂਦੇ ਨੇ, ਜਿਹਦੀ ਮੈਂ ਡਿਊਟੀ ਲਾਦਾ ਜਾਂ ਅਸੀਂ ਰਲ ਕੇ ਲਾ ਦਈਏ, ਉਹ ਚਲੇ ਜਾਂਦੇ ਨੇ। ਇੰਦਰਵੀਰ ਸਿੰਘ ਚਲੇ ਜਾਂਦਾ, ਮੈਂ ਚਲੇ ਜਾਂਦਾ ਜੀ। ਹਾਂਜੀ।
ਜਿਸ ਤਰ੍ਹਾਂ 7 ਜਨਵਰੀ 2023 ਤੋਂ ਮੋਰਚਾ ਲੱਗਿਆ ਹੋਇਆ, 1.5 ਸਾਲ ਤੋਂ ਜ਼ਿਆਦਾ ਦਾ ਸਮਾਂ ਮੋਰਚੇ ਨੂੰ ਹੋ ਗਿਆ। ਰਿਹਾਈ ਵੀ ਹੋਈ ਇਸ ਮੋਰਚੇ ਤੋਂ ਬਾਅਦ, ਥੋੜ੍ਹਾ ਥੋੜ੍ਹਾ ਆਸ ਨੂੰ ਬੂਰ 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 ਪੈਂਦਾ ਨਜ਼ਰ ਆਇਆ।
ਪਰ ਇਸ ਸਭ ਦੌਰਾਨ ਰਖੜ ਪੁੰਨਿਆ ਬਾਬਾ ਬਕਾਲਾ ਦੇ ਵਿੱਚ ਕਾਨਫਰੰਸ ਹੁੰਦੀ ਹੈ। ਉੱਥੇ ਅਕਾਲੀ ਦਲ ਵੱਲੋਂ ਵੀ ਕਾਨਫਰੰਸ ਕੀਤੀ ਗਈ, ਸੱਤਾ ਧਿਰ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੀਤੀ ਗਈ ਤੇ ਪੰਥਕ ਧਿਰਾਂ ਵੀ ਉੱਥੇ ਇਕੱਠੀਆਂ ਹੋਈਆਂ। ਪਰ ਭਾਈ ਗੁਰਦੀਪ ਸਿੰਘ ਖੇੜਾ, ਜਿਹੜੇ ਕਿ ਪੰਥਕ ਇਕੱਠ ਦੇ ਵਿੱਚ ਪਹੁੰਚਣ ਦੀ ਬਜਾਏ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੋਂ ਬੋਲਦੇ ਨਜ਼ਰ ਆਏ ਔਰ ਜੋ ਕੁਝ ਉਹਨਾਂ ਨੇ ਬੋਲਿਆ, ਉਸ ਤੋਂ ਬਾਅਦ ਸਿੱਖ ਸੰਗਤ ਦੇ ਮਨ ਦੇ ਵਿੱਚ ਦੁਚਿੱਤੀ ਬਣੀ ਹੋਈ ਹੈ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਦੁਚਿੱਤੀ ਤਾਂ ਹੈ ਹੀ ਕੋਈ ਨਹੀਂ ਜੀ। ਦੁਚਿੱਤੀ ਤਾਂ ਗੁਰਦੀਪ ਸਿੰਘ ਖਹਿਰਾ ਦੇ ਸਾਡੇ ਸਤਿਕਾਰਯੋਗ ਨੇ ਜੀ ਉਹ। ਬੜਾ ਸਭ, ਮੈਂ ਇੱਕ ਦੋ ਵਾਰੀ ਜੇਲ੍ਹ 'ਚ ਵੀ ਮਿਲਿਆ, ਮੈਂ ਜੇਲ੍ਹ 'ਚ ਰਿਹਾ ਕਰਕੇ। ਉਹਨਾਂ ਨੂੰ ਇਹ ਉਹਨਾਂ ਦੀ ਸਟੇਜ ਤੇ ਜਾਣਾ ਨਹੀਂ ਸੀ ਚਾਹੀਦਾ। ਉਹਨਾਂ ਨੂੰ ਉਸ ਪਰਿਵਾਰ ਬਾਰੇ ਸੋਚਣਾ ਚਾਹੀਦਾ ਪਹਿਲਾਂ। ਇਸ ਪਰਿਵਾਰ ਨੇ ਜਥੇਦਾਰ ਅਕਾਲ ਤਖਤ ਸਾਹਿਬ ਦੀ ਤੋਹੀਨ ਕੀਤੀ। ਇਹਨਾਂ ਨੇ ਆਪਦੀ ਜੇਬ 'ਚ ਉਹਦੀ ਪਰਚੀ ਪਾਈ ਹੁੰਦੀ ਕਿ ਇਹਨੂੰ ਬਣਾਉਣਾ, ਹੈੱਡ ਗ੍ਰੰਥੀ ਸਾਹਿਬ ਨੂੰ ਇਹਨੂੰ ਬਣਾਉਣਾ। ਇਹਨਾਂ ਨੇ ਜਥੇ ਆਪਣਾ ਐਸਜੀਪੀਸੀ ਦਾ ਪ੍ਰਧਾਨ ਆਪਣੀ ਮਰਜ਼ੀ ਨਾਲ ਬਣਾਉਂਦੇ ਨੇ। ਇਹਨਾਂ ਨੇ ਉਦੋਂ ਪਿੱਛੇ ਨੂੰ ਜਾਂਦੇ ਤੇ ਇਹਨਾਂ ਨੇ 15 ਸਾਲ ਲਗਾਤਾਰ, 5 ਸਾਲ ਇੱਕ ਵਾਰੀ, 10 ਸਾਲ ਰਾਜ ਕੀਤਾ, ਉਦੋਂ ਖਹਿੜਾ ਸਾਹਿਬ ਨੂੰ ਛਡਾਇਆ ਕਿਉਂ ਨਹੀਂ? ਪੱਕੀ ਰਿਹਾਈ ਕਿਉਂ ਨਹੀਂ ਕਰਾਈ ਉਹਦੀ? ਇਹਨਾਂ ਨੂੰ ਇਹ ਸੋਚਣਾ ਚਾਹੀਦਾ, ਇਹਨਾਂ ਨੂੰ ਸੋਚਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੀ ਹਕੂਮਤ ਹੁੰਦਿਆਂ, ਸਰਕਾਰ ਹੁੰਦਿਆਂ ਕਿੰਨੀ ਵਾਰੀ ਹੋਈਆਂ। ਉਹਨਾਂ ਨੂੰ ਸੋਚਣਾ ਚਾਹੀਦਾ ਬਹਿਬਲ ਕਲਾਂ ਗੋਲੀ ਕਾਂਡ ਕਿਹਨੇ ਕੀਤਾ, ਕਿਹਨੇ ਸਿੰਘ ਸ਼ਹੀਦ ਕੀਤੇ, ਕਿਹਨੇ ਬੈਠਿਆਂ ਤੇ ਗੋਲੀ ਚਲਾਈ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਆਲਮ ਲੁਹਾਰ, ਜਿਹਨੇ ਆਲਮ ਸੈਨਾ ਬਣਾਈ ਹੋਈ ਸੀ, ਉਹਨੂੰ ਮਿਨਿਸਟਰੀਆਂ ਕਿਹਨੇ ਦਿੱਤੀਆਂ ਉਹਦੇ ਘਰ ਵਾਲੇ ਨੂੰ। ਇਹਨੂੰ ਸੋਚਣਾ ਚਾਹੀਦਾ ਸੁਮੇਧ ਸੈਣੀ ਨੂੰ, ਜਿਹੜਾ ਸਭ ਤੋਂ ਵੱਡਾ ਸਿੱਖਾਂ ਦਾ ਬੁੱਚਰ ਸੀ, ਉਹਨੂੰ ਡੀਜੀਪੀ ਕਿਹਨੇ ਲਾਇਆ? ਬਾਦਲ ਨੇ ਲਾਇਆ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਜਦੋਂ ਬਾਦਲ ਪਹਿਲੀ ਵਾਰੀ ਬਣਿਆ ਆ ਸੀਐਮ, 1978 ਵਿੱਚ ਜਿਹੜਾ ਹੁੰਦਾ ਨਿਰੰਕਾਰੀ ਕਾਂਡ, 13 ਸਿੰਘ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਜਾਂਦੇ ਆ। ਉਹਦੇ ਸੀਐਮ ਦੇ ਹੁੰਦਿਆਂ ਉਹ ਦੁਸ਼ਟ ਪਾਪੀ ਬੰਦਾ ਨਿਰੰਕਾਰੀ ਗੁਰਬਚਨ ਜਾ ਕੇ ਦਿੱਲੀ ਚਲੇ ਜਾਂਦਾ, ਸੇਫ ਨਿਕਲ ਜਾਂਦਾ। ਇਹਨੇ ਉਹ ਨਹੀਂ ਸੋਚਿਆ। ਇਹਨੇ ਸੋਚਿਆ ਨਹੀਂ 1971 ਚ ਪਹਿਲਾ ਜਿਹੜਾ ਪੁਲਿਸ ਮੁਕਾਬਲਾ ਹੋਇਆ ਸਾਰੇ ਪੰਜਾਬ ਦੇ, ਉਹ ਜਿਹੜਾ ਕਾਮਰੇਡ ਬੂਝਾ ਸਿੰਘ ਜਿਹਨੂੰ ਕਹਿੰਦੇ ਸੀ, ਜਿਹੜਾ ਨਕਸਲਾਈਟ ਮੂਵਮੈਂਟ ਦਾ ਮੁਖੀ ਸੀ, ਉਹ ਬਾਦਲ ਨੇ ਮਰਾਇਆ। ਬਾਦਲ ਨੇ ਉਹਦਾ ਮੁਕਾਬਲਾ ਕੀਤਾ। ਪੁਲਿਸ ਮੁਕਾਬਲੇ ਸ਼ੁਰੂ ਬਾਦਲ ਨੇ ਕੀਤੇ। ਉਹ ਬਾਦਲ ਦੇ ਜੇ ਬਾਦਲ ਪਰਿਵਾਰ ਬਾਰੇ ਬੋਲਦਾ, ਗੁਰਦੀਪ ਸਿੰਘ ਖਹਿੜਾ ਜੀ ਬੋਲਦੇ ਨੇ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਉਹ ਪਰਿਵਾਰ ਆ ਜਿਹਨੇ ਲਿਖ ਕੇ ਦਿੱਤਾ ਕਿ ਇਹ ਜਿਹੜਾ ਹੈਗਾ ਕਾਤਲ ਵਾ ਜਗਤਾਰ ਸਿੰਘ ਹਵਾਰਾ, ਇਹ ਜਥੇਦਾਰ ਬਣੂਗਾ। ਜਿਹੜੇ ਕਹਿੰਦੇ ਸੀ ਵੀ ਇਹਨਾਂ ਦੇ ਆਉਣ ਨਾਲ ਖਤਰਾ ਪੰਜਾਬ ਦੇ ਵਿੱਚ, ਇਹ ਜੇਲ੍ਹਾਂ 'ਚੋਂ ਇੱਥੇ ਆਉਣੇ ਨਹੀਂ ਚਾਹੀਦੇ, ਉਹਨਾਂ ਦੀ ਸਪੋਰਟ ਕਰਨੀ ਚਾਹੀਦੀ। ਉਹਨੂੰ ਸੋਚਣਾ ਚਾਹੀਦਾ ਵੀ ਅੱਜ ਜਦੋਂ ਇਹਨਾਂ ਦੀ ਸਰਕਾਰ ਸੀ, ਪੰਜਾਬ ਸੈਂਟਰ ਸਰਕਾਰ ਸੀ, ਹਰਸਿਮਰਤ ਕੌਰ ਬਾਦਲ ਮੰਤਰੀ ਸੀ, ਉਦੋਂ ਇਹਨਾਂ ਨੇ ਬੰਦੀ ਸਿੰਘਾਂ ਲਈ ਕੀ ਕੀਤਾ? ਉਦੋਂ ਰਿਹਾਈ ਦੀ ਅੜਚਣਾ ਨਹੀਂ ਬਣੇ, ਇਹਨਾਂ ਨੇ ਰੋਕਿਆ ਵੀ ਇਹ bandi singh ਪੰਜਾਬ ਆਉਣੇ ਨਹੀਂ ਚਾਹੀਦੇ, ਜੇਲ੍ਹਾਂ 'ਚ ਸੀ ਸਾਡੇ। ਇਹਨਾਂ ਦੀ ਇਹ ਉਹਨਾਂ ਦੀ ਸਟੇਜ ਤੇ ਬੋਲਣਾ, ਇਹ ਬਹੁਤ ਮਾੜੀ ਗੱਲ ਕੀਤੀ ਆ, ਉਹਨਾਂ ਨੂੰ ਇਹ ਕਰਨੀ ਨਹੀਂ ਚਾਹੀਦੀ। ਠੀਕ ਆ, ਜੇ ਐਸਜੀਪੀਸੀ ਜਾਂ ਉਹਨਾਂ ਨੂੰ ਪੁੱਛੇ ਵੀ ਆ ਹੁਣ ਆ ਜਿਹੜੇ ਹੁਣ bandi singh ਰਿਹਾ ਹੋਏ ਆ, ਕਿਸੇ ਕੋਈ ਐਸਜੀਪੀਸੀ ਮੈਂਬਰ ਆਇਆ ਜ਼ਮਾਨਤ ਤੇ? ਕੋਈ ਐਸਜੀਪੀਸੀ ਮੈਂਬਰ ਆਇਆ ਕੋਰਟ 'ਚ ਗਿਆ ਹੋਵੇ, ਕੋਈ ਐਸਜੀਪੀਸੀ ਮੈਂਬਰ ਆ ਹੋ ਕੇ ਕਿਤੇ ਗਏ, ਉਹਨਾਂ ਨੂੰ ਇੱਕ ਦੋ bandi singh ਦੀਂਹਦੇ ਆ।
ਜੇ ਗੁਰਦੀਪ ਸਿੰਘ ਦੀ ਖੈੜਾ ਦੀ ਕੋਈ ਹੈਲਪ ਕਰਦੇ ਮਾਈਕ, ਉਹ ਉਹਨਾਂ ਦੀ ਪਿਓ ਦੀ ਜਾਇਦਾਦ ਵਾ ਐਸਜੀਪੀਸੀ ਦੀ? ਉਹ ਤਾਂ ਗੋਲਕ, ਗੁਰੂ ਦੀ ਗੋਲਕ ਦੇ ਪੈਸੇ ਦਿੰਦੇ, ਸੰਗਤ ਦੇ ਪੈਸੇ ਜਾਂ ਤਾਂ ਕੋਲੋਂ ਦੇਣ ਉਹ ਪੈਸੇ, ਅਸੀਂ ਮੰਨ ਲਈਏ ਜੇ ਕੋਈ ਸਹੂਲਤਾਂ ਦਿੰਦੇ, ਆਪਣੇ ਕੋਲੋਂ ਤੋਂ ਦਿੰਦੇ। ਫੇਰ ਦੂਸਰੀ ਗੱਲ, ਉਹਨਾਂ ਨੂੰ ਇਹ ਦੀਂਹਦੇ bandi singh, ਜਥੇਦਾਰ ਜਗਤਾਰ ਸਿੰਘ ਹਵਾਰਾ, ਅੰਦਰਲੇ ਜਿਹੜੇ ਸਿੰਘ ਜਿਹੜੇ ਉਹ bandi singh ਨੇ, ਉਹ ਕਦੀ ਐਸਜੀਪੀਸੀ ਉਹਨਾਂ ਨੂੰ ਮਿਲਣ ਗਈ ਹੋਵੇ ਜਾਂ ਕੋਈ ਪ੍ਰੋਗਰਾਮ ਉਹਨਾਂ ਲਈ ਸਪੈਸ਼ਲ ਕੀਤਾ ਹੋਵੇ ਜਾਂ ਕੋਈ ਦੱਸੋ ਇਹਨਾਂ ਦੀ ਕਿਤੇ ਸੁਣਵਾਈ ਹੋਵੇ। ਫੇਰ ਉਸ ਬੰਦਿਆਂ ਬਾਰੇ ਬੋਲ ਰਿਹਾ ਜਿਨ੍ਹਾਂ ਨੇ ਇੰਨੀ ਤੋਹੀਨ ਕੀਤੀ। ਅੱਜ ਕਿਸੇ ਟਾਈਮ ਜਥੇਦਾਰ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਸੀ, ਉਹ ਦਿੱਲੀ ਦੀਆਂ ਚੂਲਾਂ ਹਿੱਲ ਜਾਂਦੀਆਂ ਸੀ। ਅੱਜ ਉਹੋ ਹੀ ਜਥੇਦਾਰ, ਉਹ ਜਥੇਦਾਰ ਨੂੰ ਡੀਸੀ ਟਾਈਮ ਨਹੀਂ ਦੇ ਰਿਹਾ, ਤਹਿਸੀਲਦਾਰ ਟਾਈਮ ਨਹੀਂ ਦੇ ਰਿਹਾ, ਐਸਡੀਐਮ ਟਾਈਮ ਨਹੀਂ ਦੇ ਰਿਹਾ। ਉਹਨਾਂ ਨੇ ਸਾਰਾ ਕੁਝ ਕੀਤਾ, ਉਹਨਾਂ ਦੇ ਹੱਕ 'ਚ ਬੋਲਣਾ ਹੀ ਇਹ ਤੋਹੀਨ ਆ, ਹੱਦ ਹੀ ਹੋ ਗਈ। ਸਾਨੂੰ ਸਮਝ ਨਹੀਂ ਲੱਗੀ ਵੀ ਬੋਲਣ ਦਾ ਕਾਰਨ ਕੀ ਹੈ, ਹਨਾ? ਸਾਨੂੰ ਨਹੀਂ ਇਹਦੀ ਸਮਝ ਲੱਗੀ ਵੀ ਬੋਲਣ ਦਾ ਕਾਰਨ ਕੀ ਆ। ਲੇਕਿਨ ਉਹਨਾਂ ਨੂੰ ਸਿਆਣਪ ਵਰਤਣੀ ਚਾਹੀਦੀ ਸੀ ਬਿਲਕੁਲ, ਇਹੋ ਜਿਹੇ ਉਹਦੀ ਸਟੇਜ ਤੇ ਜਾਣਾ ਨਹੀਂ ਸੀ।
ਕਦੇ ਮੋਰਚੇ ਵਿੱਚ ਆਏ ਨਹੀਂ ਉਹ ਮੋਹਾਲੀ?
ਨਹੀਂ ਜੀ, ਬਿਲਕੁਲ ਨਹੀਂ ਆਏ ਮੋਰਚੇ।
ਮੋਰਚੇ ਵਿੱਚ ਨਹੀਂ ਆਏ, ਪਰ ਉਹ ਅਕਾਲੀ ਦਲ ਦੀ ਸਟੇਜ ਤੇ ਜ਼ਰੂਰ ਚਲੇ ਗਏ।
ਹਾਂਜੀ, ਉੱਥੇ ਚਲੇ ਗਏ ਜੀ। ਪਰ ਮੋਰਚਾ ਉਹਨਾਂ ਦੇ ਨਾਲ ਖੜਾ ਜੀ। ਮੈਂ ਤੁਹਾਨੂੰ ਫੇਰ ਰਿਪੀਟ ਕਰਦਾ ਵੀ ਤਿੰਨੇ ਮੈਂ ਇਹ ਵੀਰ ਸਾਡੇ ਗਏ ਆ, ਗੁਰਸ਼ਨ ਸਿੰਘ ਗਿਆ, ਜਸਵਿੰਦਰ ਸਿੰਘ, ਉਹਨੂੰ ਪੁੱਛਿਆ ਜਾ ਕੇ, ਇੰਦਰਵੀਰ ਸਿੰਘ, ਵੀ ਏਦਾਂ ਏਦਾਂ ਅਸੀਂ ਤੇਰੀ ਬੇਲ ਉੱਥੇ ਲਾਉਣ ਲੱਗੇ ਆ, ਲਾਈਏ? ਉਹ ਕਹਿੰਦਾ ਨਹੀਂ, ਮੇਰਾ ਇੱਥੇ ਕੰਮ ਹੋ ਜਾਣਾ। ਅਸੀਂ ਤੇ ਇਹ ਕੰਮ ਕਰ ਸਕਦੇ ਜੀ ਮੋਰਚੇ ਨੂੰ। Kaumi Insaaf Morcha ਕਿਸੇ ਨਾਲ ਨਹੀਂ ਬਿਰਤ ਕਰਦਾ। ਸਾਡੇ ਵਿਰੁੱਧ ਵੀ ਬੋਲ ਦੇਵੇ ਕੋਈ, ਚਾਹੇ ਕੋਈ ਇਹ ਬੋਲ ਦੇਵੇ ਜਿੰਨੇ ਵੀ bandi singh ਆ, ਅਸੀਂ ਫੇਰ ਵੀ ਨਾਲ ਇਹਨਾਂ ਦੇ ਖੜਾਂਗੇ। ਅਸੀਂ ਉੱਤੋਂ ਉੱਤੇ ਨਿਕਲ ਸਕਦੇ। ਇਹ ਜਿਹੜੀਆਂ ਸਟੇਜਾਂ ਤੇ ਬੋਲੇ, ਉਹ ਤਾਂ ਭਤੀਜਾਵਾਦ, ਪੁੱਤਰਵਾਦ ਤੋਂ ਅਗਾਂਹ ਨਿਕਲੇ ਹੀ ਨਹੀਂ। ਕੌਮੀ ਇਨਸਾਫ ਮੋਰਚੇ ਨੇ ਤਾਂ ਕੋਈ ਇਲੈਕਸ਼ਨ ਲੜਨੀ ਨਾ ਜਾ ਕੇ ਉੱਥੇ ਵੋਟਾਂ ਮੰਗਣੀਆਂ, ਪਰ Kaumi Insaaf Morcha ਫਿਕਰਮੰਦ ਹੈ, ਚਿੰਤਤ ਆ ਕਿ bandi singh ਰਿਹਾ ਹੋਣੇ ਚਾਹੀਦੇ। ਅਸੀਂ ਉੱਥੇ ਖੜੇ ਆ, ਖੜੇ ਰਹਿਣਾ।
ਜਾਂਦੇ ਜਾਂਦੇ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ 15 ਅਗਸਤ ਨੂੰ, ਜਿਸ ਦਿਨ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ ਸੀ, ਪਰ Kaumi Insaaf Morcha ਜਿਹੜਾ ਹੈ 17 ਸੈਕਟਰ ਦੇ ਵੱਲ ਕੂਚ ਕਰ ਰਿਹਾ ਸੀ, ਉਸ ਪੂਰੇ ਪ੍ਰੋਗਰਾਮ ਦਾ ਕੀ ਨਿਬੜਿਆ? ਸਰਕਾਰ ਦੇ ਨੁਮਾਇੰਦੇ ਨਾਲ ਗੱਲ ਹੋਈ?
ਉਹ ਤਾਂ ਹੁੰਦੀ ਰਹਿੰਦੀ ਜੀ ਗੱਲ। ਉਹ ਗਵਰਨਰ ਸਾਹਿਬ ਨੇ ਕਹਿ ਦੇਣਾ ਮੈਂ ਤਾਂ ਨਵਾਂ ਜੀ, ਉਹਨੂੰ ਪੁੱਛੇ ਫਾਈਲਾਂ ਵੀ ਨਵੀਆਂ, ਪ੍ਰਸ਼ਾਸਨ ਵੀ ਨਵਾਂ, ਉਹ ਤਾਂ ਬਾਕੀ ਇੱਥੇ ਹੀ ਹੈ। ਜੇ ਕਿਸੇ ਨੂੰ ਕਹਿਣ, ਉਹ ਕਹਿ ਮੈਨੂੰ ਤਾਂ ਪਤਾ ਹੀ ਨਹੀਂ ਸੀ, ਉਹਨਾਂ ਨੇ ਉਹ ਭੇਜਣੇ ਨਹੀਂ, ਦੂਏ ਭੇਜ ਦੇਣੇ ਆ। ਉਹ ਚੱਲਦੀ ਰਹਿੰਦੀ ਗੇਮ ਜੀ। ਚੌਥੀ ਵਾਰੀ ਮਿਲੇ ਆ ਜੀ 15 ਅਗਸਤ ਨੂੰ। ਚਲੋ ਮੈਂ ਤਾਂ ਗਿਆ ਨਹੀਂ, ਦੂਸਰੇ ਸਾਡੇ ਵੀਰ ਮਿਲੇ ਆ। ਉਹ ਹਰ ਵਾਰੀ ਇਹ ਕਹਿਣਗੇ ਅਸੀਂ ਬੜੇ ਫਿਕਰਮੰਦ ਆ, ਅਸੀਂ ਬੜੇ ਚਿੰਤਤ ਆ। ਤੁਸੀਂ ਚਿੰਤਤ ਕਾਹਦੇ ਜੀ? ਤੁਸੀਂ ਕੰਮ ਤਾਂ ਸਾਡਾ ਕਰਦੇ ਨਹੀਂ। ਤੁਸੀਂ ਕੰਮ ਤੇ ਕਰਦੇ, ਤੁਸੀਂ ਜੋ ਤੁਹਾਡੀ ਆਪਣੀ ਤਾਕਤ ਸ਼ਕਤੀ ਵਰਤੋ। ਗਵਰਨਰ ਜੇ ਚਾਹਵੇ ਜੀ, ਵਿਦਇਨ 24 ਆਵਰ ਜਿਹੜੇ bandi singh ਨੂੰ ਛੱਡ ਸਕਦਾ। ਉਹਨੂੰ ਆਮ ਰਿਹਾਈ ਕਹਿੰਦੇ ਆ, ਉਹਨੂੰ ਪੰਜਾਬੀ 'ਚ ਆਮ ਮੁਆਫੀ ਕਹਿੰਦੇ ਆ। ਉਹ 26 ਜਨਵਰੀ ਨੂੰ ਹੋ ਸਕਦੀ, 15 ਅਗਸਤ ਨੂੰ ਹੋ ਸਕਦੀ। ਉਹ ਦਿੰਦੇ ਹੀ ਨਹੀਂ। ਉਹ ਸਾਨੂੰ ਮੰਨਦੇ ਹੀ ਨਹੀਂ ਵੀ ਅਸੀਂ ਇਹ ਪੰਜਾਬ ਭਾਰਤ ਦੇ ਨਾਗਰਿਕ ਆ, ਅਸੀਂ ਵੀ ਚੰਗੇ ਚੰਗੇ ਨਾਗਰਿਕ ਮੰਨਦੇ। ਜੇ ਮੰਨਣ ਤਾਂ ਕੰਮ ਤਾਂ ਕੁਝ ਵੀ ਨਹੀਂ ਕਰਦੇ। ਜਦੋਂ ਉਹ ਦੇਖਣ ਵੀ ਇੰਨੇ ਸਾਲਾਂ ਦੀ ਹੋ ਗਈ ਯਾਰ, ਰਿਹਾਈ ਹੋ ਗਈ। ਤੁਸੀਂ ਹੋਰ ਛੱਡੋ, ਗਵਰਨਰ ਇਹ ਨਹੀਂ ਲਿਖ ਕੇ ਦੇ ਸਕਿਆ ਹਜੇ ਤੱਕ ਵੀ ਜਗਤਾਰ ਸਿੰਘ ਹਵਾਰਾ ਨੂੰ ਕਿਹੜੇ ਕਿਹੜੇ ਤਰੀਕੇ ਨਾਲ ਰੱਖਿਆ ਦਿੱਲੀ। ਕੇਸ ਉੱਤੇ ਕੋਈ ਨਹੀਂ, ਕੇਸ ਪੰਜਾਬ 'ਚ ਆ।
ਉਹਦਾ ਜਿਹੜਾ ਵਕੀਲ ਆ, 82 ਸਾਲ ਦੀ ਉਮਰ ਆ, ਉਹ ਚਾਹਲ ਸਾਹਿਬ ਦੀ ਜਿਹੜੇ, ਉਹਨੂੰ ਕਿੱਦਾਂ ਮਿਲਣ ਜਾਣਗੇ?
ਅਮਰ ਸਿੰਘ ਚਾਹਲ।
ਹੱਦ ਹੀ ਹੋ ਗਈ। ਕੋਈ ਪੁੱਛਦਾ ਨਹੀਂ। ਗਵਰਨਰ ਸਾਹਿਬ ਇਹ ਤਾਂ ਲਿਖ ਕੇ ਦੇ ਸਕਦੇ ਵੀ ਇਹਨੂੰ ਲਿਆਓ ਜੀ ਜੇਲ੍ਹ 'ਚ। ਫੇਰ ਪੁੱਛਣਗੇ, ਕਹਿਣਗੇ ਜੀ ਇੱਥੋਂ ਤਾਂ ਜੇਲ੍ਹ ਬ੍ਰੇਕ ਕੀਤੀ, ਜੇ ਬਾਕੀ ਜੇਲ੍ਹ ਬ੍ਰੇਕ ਵਾਲੇ ਤਾਂ ਉੱਥੇ ਰਹਿੰਦੇ ਆ। ਪਰਮਜੀਤ ਸਿੰਘ ਭਿਉਰਾ ਵੀ ਉੱਥੇ ਰਹਿੰਦੇ ਨੇ, ਜਗਤਾਰ ਸਿੰਘ ਤਾਰਾ ਜੇ ਉਸ ਜੇਲ੍ਹ 'ਚ ਨਹੀਂ, ਹੋਰ ਪੰਜਾਬ ਦੀਆਂ ਜੇਲ੍ਹਾਂ ਨਹੀਂ?
ਤਾਰਾ ਵੀ ਉੱਥੇ ਹੀ ਰਹਿੰਦੇ ਨੇ।
ਜੇ ਅਸੀਂ ਤਾਂ ਇਹ ਨਹੀਂ ਕਹਿੰਦੇ ਉਹਨੂੰ ਛੱਡ ਦਿਓ, ਜੇਲ੍ਹ 'ਚ ਤਾਂ ਉਹਨੂੰ ਸ਼ਿਫਟ ਕਰ ਹੀ ਸਕਦੇ ਨੇ। ਉਹ ਇਹ ਤੇ ਗਵਰਨਰ ਸਾਹਿਬ ਦੇ ਹੱਥ ਵੱਸ ਹੈ, ਇਹ ਕਿਉਂ ਨਹੀਂ ਕਰਦੇ? ਉਹ ਕਰਨਾ ਨਹੀਂ ਚਾਹੁੰਦੇ ਜੀ। ਉਹ ਬੈਠਦੇ ਆ, ਲੱਲੇ ਭੱਬੇ ਮਾਰਦੇ, ਜਲ ਪਾਣੀ ਛਕਾ ਕੇ ਤੋਰ ਦਿੰਦੇ। ਹੁਣ ਦਬਾਅ ਪਊਗਾ, ਅਸੀਂ ਪਾਵਾਂਗੇ, ਇੰਨਾ ਕੁ ਦਬਾਅ ਪਾਵਾਂਗੇ, ਮਜਬੂਰ ਹੋਣਗੇ ਇਹ। ਹਾਂਜੀ।
ਨਵੇਂ ਗਵਰਨਰ ਦੀ ਨਿਯੁਕਤੀ ਤੋਂ ਬਾਅਦ ਉਹਨਾਂ ਨਾਲ ਤੁਹਾਡੀ ਮੁਲਾਕਾਤ ਹੋਈ ਹੈ?
ਹੋਈ ਜੀ? ਹੋਈ ਜੀ, ਹੋਈ। ਉਹਨੇ ਕਿਹਾ ਮੈਂ ਨਵਾਂ ਜੀ।
ਅੱਛਾ, ਇਹ ਕਹਿੰਦੇ ਸੀ ਕਿ ਮੈਂ
ਬਿਲਕੁਲ ਜੀ, ਮੈਂ ਨਵਾਂ ਜੀ, ਮੈਨੂੰ ਪਤਾ ਨਹੀਂ, ਹੁਣ ਮੈਂ ਬੜਾ ਫਿਕਰਮੰਦ ਆ ਜੀ ਮੈਂ। ਆਹ ਚੱਕਰ ਹੈ। ਕਿੱਡੀ ਵੱਡੀ ਪੋਸਟ ਆ ਜੀ ਸਟੇਟ ਦੀ, ਉਹ ਫੈਸਲਾ ਨਹੀਂ ਲੈ ਸਕਦਾ। ਉਹਨੂੰ ਪੁੱਛਣ ਦੀ ਕੀ ਲੋੜ ਆ ਕਿਸੇ ਨੂੰ? ਉਹ ਐਜ਼ ਪਰ ਲਾਅ ਜਿਹੜਾ ਉਹਦੇ ਕੋਲ ਪਾਵਰ, ਉਹ ਪਾਵਰ ਵਰਤੇ।
ਸਾਡੀ ਆਡੀਅੰਸ ਨੂੰ ਜਾਂਦੇ ਜਾਂਦੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕੌਮੀ ਇਨਸਾਫ ਮੋਰਚੇ ਵੱਲੋਂ?
ਮੈਂ ਸੁਨੇਹਾ ਕੀ ਦੇਣਾ ਜੀ, ਆਡੀਅੰਸ ਸਾਰੀ ਜਾਣਦੀ ਆ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਸਾਰੀ ਆਡੀਅੰਸ ਨੂੰ, ਜੋ ਦੇਸ਼ ਵਿੱਚ, ਇੱਕ ਤਾਂ ਵਿਦੇਸ਼ ਵਿੱਚ ਬੈਠੇ ਜਿਹੜੇ ਬੰਦੇ ਨੇ ਪੰਜਾਬੀ ਸਿੱਖ, ਉਹ ਘੱਟ ਤੋਂ ਘੱਟ ਆਪਣੇ ਪਿੰਡ ਨੂੰ ਸਪਾਂਸਰ ਕਰਨ। ਆਪਣੇ ਪਿੰਡ ਨੂੰ ਸਪਾਂਸਰ ਕਰਨ। ਉੱਥੇ ਕੋਈ ਲੜਕੀ ਜਾਂ ਲੜਕਾ ਪੜ੍ਹਿਆ ਲਿਖਿਆ ਜਿਹਨੂੰ ਨੌਕਰੀ ਨਹੀਂ ਮਿਲਦੀ, ਉਹਨੂੰ ਥੋੜ੍ਹੀ ਤਨਖਾਹ ਨਹੀਂ, 5-7 ਹਜ਼ਾਰ, 15-20 ਹਜ਼ਾਰ ਤਨਖਾਹ ਦੇਣ। ਪਿੰਡ ਦੇ ਵਿੱਚ ਟਿਊਸ਼ਨ ਰੱਖਣ ਫ੍ਰੀ। ਜਿਹੜੇ ਐਸਸੀ ਵੀਰ, ਉਹ ਕੋਈ ਜਾਤ ਪਾਤ ਊਚ ਨੀਚ ਤੋਂ ਉੱਤੇ ਉੱਠ ਕੇ ਉਹਨਾਂ ਨੂੰ ਟਿਊਸ਼ਨ ਪੜ੍ਹਾਉਣ, ਉਹਨਾਂ ਨੂੰ ਗੁੱਡ ਮੈਨਰ, ਚੰਗੇ ਅਖਲਾਕ ਉਹਨਾਂ ਨੂੰ ਦੱਸਣ, ਉਹਨਾਂ ਨੂੰ ਦੱਸਣ ਵੀ ਪੱਗ ਦੇ ਵਿੱਚ ਕਿਰਦਾਰ, ਰਫਤਾਰ ਤੇ ਗੁਫਤਾਰ ਕੀ ਹੋਣੀ ਚਾਹੀਦੀ ਹੈ। ਉਹਨਾਂ ਨੂੰ ਚੰਗੀ ਪੰਜਾਬ ਦੀ ਜਿਹੜੀ ਹਿਸਟਰੀ ਬਾਰੇ ਦੱਸਣ, ਉਹਨਾਂ ਨੂੰ ਦੱਸਣ ਵੀ ਤੁਸੀਂ ਦਰਖਤ ਲਾਓ, ਇੱਕ ਇੱਕ ਦਰਖਤ ਲਾਓ। ਇਹ ਤਾਂ ਹੈਗਾ ਪੰਜਾਬ ਪ੍ਰਤੀ, ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ। ਜਿਹੜੇ ਜ਼ਮੀਨਾਂ ਦੇ ਮਾਲਕ ਆ, ਮੈਂ ਅੱਗੇ ਵੀ ਕਹਿ ਚੁੱਕਾ, ਤੁਹਾਡੇ ਮਾਧਿਅਮ ਥਰੂ ਕਹਿਣਾ, ਉਹ ਕਿਤੇ ਹੋਰ ਪੈਸੇ ਨਾ ਲਾਉਣ, ਉਹ ਪਿੰਡ 'ਚ ਕਰਨ ਵੀ ਦਰਖਤ ਲਾਉਣੇ ਸੀ। ਜਾਂ ਪਿੰਡ ਜੇ ਕਿਸੇ ਦੀ ਮੰਨ ਲਓ 10 ਏਕੜ ਜ਼ਮੀਨ ਆ, ਜੇ 50,000 ਠੇਕਾ, ਉਹ ਠੇਕੇਦਾਰ ਨੂੰ ਕਹਿਣਾ 10,000 ਲੈਣਾ ਤੇਰੇ ਕੋਲ, ਘੱਟ ਦਿੱਤਾ ਤੈਨੂੰ, ਨਹੀਂ ਲੈਣਾ ਤੇਰੇ ਕੋਲ, 50 ਦੀ ਬਜਾਏ 40 ਲੈਣਾ, ਮੰਨ ਲਓ 1 ਲੱਖ ਰੁਪਇਆ ਤੈਨੂੰ ਛੱਡਤਾ, ਪਰ ਤੂੰ ਕੀ ਕਰਨਾ, ਮੈਂ ਬੰਨੇ ਬੰਨੇ ਅਸੀਂ ਦਰਖਤ ਲਾਉਣ ਲੱਗੇ, ਤੂੰ ਪਾਲਣੇ ਆ, ਤੂੰ ਬਚਾਉਣੇ ਆ। ਪੰਜਾਬ 10-5 ਸਾਲਾਂ 'ਚ ਹਰਿਆ ਭਰਿਆ ਹੋ ਜਾਊ। ਵੀ ਜਿਹੜੇ ਬੱਚੇ ਕੋਈ ਚੰਗੇ ਪੜ੍ਹਨ ਵਾਲੇ, ਉਹਨਾਂ ਨੂੰ ਉੱਚੇ ਉਠਾਉਣ, ਜੇ ਕੋਈ ਸਪੋਰਟਸ ਵਾਲਾ ਉਹਨੂੰ ਸਪੈਸ਼ਲ ਉਹਦੀ ਟ੍ਰੇਨਿੰਗ ਦਿਵਾਉਣ, ਪਿੰਡ ਕਰਨ। ਉਹ ਵੱਡੇ ਵੱਡੇ ਨਗਰ ਕੀਰਤਨਾਂ ਨੂੰ ਛੱਡ ਦੇਣ ਜੀ। ਉਹੋ ਹੀ ਮੇਰੀ ਤੁਹਾਡੇ ਮਾਧਿਅਮ ਕਰਕੇ ਕਹਿਣਾ ਵੀ ਨਗਰ ਕੀਰਤਨ ਕੀ ਹੁੰਦਾ ਜੀ, ਉਹੋ ਹੀ ਪਿੰਡ ਹੁੰਦਾ, ਉਹੋ ਹੀ ਲੋਕ ਹੁੰਦੇ ਆ, ਸਾਰਾ ਗੁਰੂ ਵੀ ਉਹੋ ਹੀ ਆ, ਕੋਈ ਓਪਰਾ ਨਹੀਂ। ਜਦੋਂ ਉਹਨੂੰ ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਦੇ ਘਰੇ ਲਿਜਾਣਾ ਹੁੰਦਾ, ਕਿਸੇ ਨੇ ਅਖੰਡ ਪਾਠ ਲਈ, ਕਿਸੇ ਸੇਵਾ ਲਈ, ਪੰਜ ਬੰਦੇ ਨਹੀਂ ਸਾਰੇ ਪਿੰਡ ਚੋਂ ਬੈਠਦੇ। ਉਹੋ ਹੀ ਪਿੰਡ ਆ, ਉਹੋ ਹੀ ਗੁਰੂ ਗ੍ਰੰਥ ਸਾਹਿਬ, ਉਹੀ ਲੋਕ ਨੇ। ਜਿੱਦਣ ਨਗਰ ਕੀਰਤਨ ਹੁੰਦਾ, ਬੀਬੀਆਂ ਨਵੀਆਂ ਬੋਕਰਾਂ ਲੈ ਕੇ ਝਾੜੂ ਮਾਰਨ ਡਈਆਂ ਹੁੰਦੀਆਂ, ਸਾਰਾ ਪਿੰਡ ਰੂੜੀਆਂ ਤੇ ਝਾੜੂ ਮਾਰੀ ਜਾਂਦਾ। ਹੱਦ ਹੀ ਹੋ ਗਈ ਕਿ ਕਿਉਂ ਇੱਧਰ ਨੂੰ ਸਾਡੀ ਸੋਚ ਤੁਰ ਪਈ ਆ। ਬੜਾ ਸਿੰਪਲ ਜਿਹਾ ਜੀਵਨ ਵਾ ਸਿੱਖ ਦਾ, ਸਿੰਪਲ ਜੀਵਨ, ਸਾਦਾ ਜੀਵਨ, ਸੋਹਣਾ ਜੀਵਨ। ਪੰਜਾਬ ਪ੍ਰਤੀ ਚਿੰਤਿਤ ਹੋਣ, ਪੰਜਾਬ ਬਚਦਾ ਦੀਂਹਦਾ ਨੀਗਾ ਜੀ। ਜਿਹੜੇ ਹਾਲਾਤ ਬਣੇ ਨੇ ਸਮਾਜਿਕ ਪੱਖੋਂ, ਆਪਣੇ ਇਹਦੇ ਪੱਖੋਂ, ਪਾਣੀ ਪੱਖੋਂ, ਧਰਤੀ ਪੱਖੋਂ, ਹਵਾ ਪੱਖੋਂ, ਉਹ ਪੰਜਾਬ ਨੂੰ ਬਚਾਉਣ। ਕੌਮੀ ਇਨਸਾਫ ਮੋਰਚੇ ਪ੍ਰਤੀ ਮੈਂ ਕਹਿੰਦਾ ਬੰਦੀ ਸਿੰਘਾਂ ਨੂੰ ਵੀ ਭੁੱਲ ਜਾਣਾ, ਸਾਡੇ ਉਹਨਾਂ ਬਾਰੇ ਸੋਚਣ ਜਿਹੜੀਆਂ ਮਾਵਾਂ, ਭੈਣਾਂ, ਬੀਬੀਆਂ, ਧੀਆਂ, ਸੁਪਤਨੀਆਂ। ਸਾਡੀ ਕੋਈ 5-7 ਮਿੰਟ, 15-20 ਮਿੰਟ ਕੋਈ ਘਰ ਦਾ ਜੀ ਨਾ ਆਵੇ, ਬੱਚਾ ਨਾ, ਰੋਂਦੀਆਂ ਕੁਰਲਾਉਂਦੀਆਂ ਕੰਧਾਂ ਸਿਰ ਮਾਰਦੀਆਂ, ਉਹਨਾਂ ਬਾਰੇ ਸੋਚਣ ਜਿਹੜੀਆਂ 33-33 ਸਾਲ ਤੋਂ ਆਪਣੇ ਉਡੀਕ ਰਹੀਆਂ। ਉਹ ਪਿੰਡਾਂ 'ਚੋਂ ਘੱਟ ਤੋਂ ਘੱਟ ਇੱਕ ਇੱਕ ਬੱਸ ਭੇਜਣ ਇੱਥੇ, ਸਾਨੂੰ ਕੋਈ ਪੈਸਾ ਨਾ ਭੇਜਣ। ਉਹਨਾਂ ਨੂੰ ਡਰ ਹੋਊਗਾ ਵੀ ਅਸੀਂ ਪੈਸੇ ਖਰਚ ਲੈਣੇ, ਖਰਾਬ ਕਰਨੇ। ਆਪਣੇ ਪਿੰਡੋਂ 'ਚੋਂ ਬੱਸ ਤਿਆਰ ਕਰਨ, ਉਹ ਕਹਿਣ ਕੌਮੀ ਇਨਸਾਫ ਮੋਰਚੇ 'ਚ ਮਹੀਨੇ ਬਾਅਦ, 2 ਮਹੀਨੇ ਬਾਅਦ ਇੱਕ ਬੱਸ ਜਾਣੀ। ਜੇ ਉਹਨੂੰ ਆਪਣਾ ਸਮਝਦੇ ਆ, ਜੇ ਉਹ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਕਾਨੂੰਨ ਬਣਾਉਣਾ ਚਾਹੁੰਦੇ, ਜਿਹਦੀ ਸਵੇਰ ਸ਼ਾਮ ਉਹ ਅਰਦਾਸ ਕਰਦੇ ਨੇ, ਕੋਈ ਬੱਚੇ ਦੀ, ਕੋਈ ਪੁੱਤ ਦੀ, ਕੋਈ ਗੱਡੀ ਦੀ, ਕੋਈ ਪ੍ਰਾਪਰਟੀ ਦੀ ਅਰਦਾਸਾਂ ਕਰਦੇ ਨੇ, ਉਹ ਇਹ ਕਹਿਣ ਅਸੀਂ ਉਹਨਾਂ ਦੀ ਸਖਤ ਕਾਨੂੰਨ ਬਣਾਉਣਾ ਚਾਹੁੰਦੇ ਆ। ਜਿਸ ਗੁਰੂ ਨੂੰ ਉਹ ਸਵੇਰ ਸ਼ਾਮ ਮੱਥਾ ਟੇਕਦੇ ਨੇ, ਉਹ ਉਸ ਗੁਰੂ ਪ੍ਰਤੀ ਸਮਰਪਿਤ ਹੋ ਕੇ ਇੱਥੇ ਪਿੰਡ ਤੋਂ ਇੱਕ ਬੱਸ ਆਉਣੀ ਕਿੰਨੀ ਕੁ ਔਖੀ ਹੈ ਜੀ। ਉਹ ਕਿਰਾਇਆ ਦੇਣ, ਲੋਕ ਤਾਂ ਗਰੀਬ ਨੇ, ਲਾ ਨਹੀਂ ਸਕਦੇ। ਇਹ ਤੁਹਾਡੇ ਮਾਧਿਅਮ ਨੂੰ ਕਹਿਣਾ ਚਾਹੁੰਦੇ ਆ, ਥੋੜ੍ਹੇ ਜਿਹੇ ਸੁੱਖ ਆਰਾਮ ਛੱਡ ਕੇ ਮੋਰਚੇ ਦਾ ਸਾਥ ਦੇਣ। ਮੋਰਚਾ ਤੁਹਾਨੂੰ ਯਕੀਨ ਦਿਵਾਉਂਦਾ, ਜਥੇਦਾਰ ਜਗਤਾਰ ਸਿੰਘ ਹਵਾਰਾ ਜਦੋਂ ਜੇਲ੍ਹ ਚੋਂ ਛੁੱਟ ਗਏ, ਮੋਰਚਾ ਇਦਾਂ ਦੀ ਪੰਜਾਬ ਦੀ ਤਕਦੀਰ ਬਦਲਣ ਦੇ ਵਿੱਚ ਸਹਾਈ ਹੋਵੇਗਾ। ਬਸ ਇਹ ਬੇਨਤੀ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। Kaumi Insaaf Morcha ਦੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਹੋਈ ਹੈ ਤੇ ਸੁਪਰੀਮ ਕੋਰਟ ਨੇ ਇਹ ਫੈਸਲਾ ਮੋਰਚੇ ਦੇ ਹੱਕ 'ਚ ਸੁਣਾਇਆ ਹੈ ਕਿ ਅਣਮਿੱਥੇ ਸਮੇਂ ਲਈ ਮੋਰਚੇ ਨੂੰ ਚੁੱਕਿਆ ਨਹੀਂ ਜਾ ਸਕਦਾ, ਯਾਨੀ ਮੋਰਚਾ ਮੋਹਾਲੀ ਦੇ ਵਿੱਚ ਬਰਕਰਾਰ ਰਹੇਗਾ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.